ਇਸ ਵੇਲੇ ਦੀ ਵੱਡੀ ਖਬਰ ਕਿ ਗੋਇੰਦਵਾਲ ਸਾਹਿਬ ਦੇ ਪੁਲ ਦੇ ਨੇੜੇ ਖੜੇ ਆ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਢਾਹ ਲੱਗਣ ਕਾਰਨ ਪਿੰਡ ਨੂੰ ਅਮਰਤਪੁਰ ਰਾਜਪੁਰ ਜਿਹੜਾ ਵਾ ਉਹਨੂੰ ਢਾਹ ਲੱਗਣ ਕਾਰਨ ਲੋਕ ਆਪਣੇ ਦਰਖਤਾਂ ਨੂੰ ਵੱਢ ਕੇ ਟਰੈਕਟਰਾਂ ਦੇ ਨਾਲ ਲਿਆ ਰਹੇ ਨੇ ਕਿ ਉਸ ਢਾਹ ਨੂੰ ਰੋਕਿਆ ਜਾਵੇ। ਇਸ ਟਾਈਮ ਜਿਹੜਾ ਬਹੁਤ ਹੀ ਉਹ ਪਿੰਡ ਖਤਰੇ ਦੇ ਵਿੱਚ ਆ ਔਰ ਲਗਾਤਾਰ ਤੁਸੀਂ ਪਾਣੀ ਬਹੁਤ ਸਪੀਡ ਦੇ ਨਾਲ ਚੱਲ ਰਿਹਾ, ਜਿਸ ਕਾਰਨ ਬੈਕ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਲੈ ਕੇ, ਟਾਹਣੇ ਲੈ ਕੇ ਉੱਥੇ ਤੁਰੰਤ ਕਿਸਾਨ ਪਹੁੰਚ ਰਹੇ ਨੇ ਕਿ ਉਸ ਜਗ੍ਹਾ ਜਿੱਥੇ ਢਾਹ ਲੱਗੀ ਆ ਉੱਥੇ ਜਲਦੀ ਤੋਂ ਜਲਦੀ ਪਹੁੰਚਿਆ ਜਾਵੇ ਕਿ ਹਾਂ ਵੀ ਉਸ ਢਾਹ ਨੂੰ ਰੋਕਿਆ ਜਾਵੇ, ਕਿਉਂਕਿ ਪਿੰਡ ਨੂੰ ਬਹੁਤ ਖਤਰਾ ਵਾ।
ਇੱਥੇ ਜੀ ਬਹੁਤ ਜ਼ਿਆਦਾ ਢਾਹ ਲੱਗ ਗਈ ਆ। ਪਾਣੀ ਦੀ ਸਪੀਡ ਹੱਦ ਤੋਂ ਵੱਧ ਆ ਜੀ। ਛੱਲਾਂ ਜਿਹੜੀਆਂ 10-10 15-15 ਫੁੱਟ ਤਾਂਹ ਨੂੰ ਜਾ ਰਹੀਆਂ। ਇਹ ਮਹਾਂਪੁਰਸ਼ਾਂ ਦੇ ਸਾਰਿਆਂ ਦੇ ਸਹਿਯੋਗ ਨਾਲ 2023 ਚ ਵੀ ਜਿਹੜੀ ਇੱਥੇ ਢਾਹ ਲੱਗੀ ਬਚਾਇਆ ਗਿਆ ਸੀ, ਉਹਦੇ ਨਜ਼ਦੀਕ ਹੀ ਲੱਗੀ ਹੈ ਜੀ ਢਾਹ। ਸਾਰੇ ਮਹਾਂਪੁਰਸ਼ਾਂ ਨੇ ਪਿਛਲੀ ਵਾਰ ਇਹ ਜਿਹੜੀ ਢਾਹ ਬਚਾਈ ਸੀ। ਇਸੇ ਤਰ੍ਹਾਂ ਹੀ ਮਹਾਂਪੁਰਸ਼ਾਂ ਨੂੰ, ਸੰਗਤ ਨੂੰ ਵੀ ਅਪੀਲ ਕਰਦੇ ਆ ਜੀ, ਕੋਈ ਇਹ ਨਾ ਸੋਚੇ ਪਾਣੀ ਬਹੁਤ ਘਟ ਗਿਆ। ਪਾਣੀ ਤਾਂ ਘੱਟ ਵਾ, ਸਪੀਡ ਬਹੁਤ ਜ਼ਿਆਦੀ ਹੈ ਜੀ। ਸਾਰੇ ਇੱਥੇ ਜ਼ਰੂਰ ਪਹੁੰਚੋ, ਬਹੁਤ ਲੋੜ ਵਾ ਜੀ। ਪੱਥਰ ਜਿਹੜਾ ਬਹੁਤ ਰੁੜ ਗਿਆ ਜੀ ਤੇ ਮਿੱਟੀ ਬਹੁਤ ਰੁੜ ਰਹੀ ਹੈ ਜੀ। ਸਾਰਿਆਂ ਨੂੰ ਬੇਨਤੀ ਹੈ ਜੀ, ਇੱਥੇ ਜ਼ਰੂਰ ਪਹੁੰਚੋ। ਸਿੰਘ ਲੱਗੇ ਵੀ ਬਹੁਤ ਆ ਜੀ। ਸੰਗਤ ਮਹਾਂਪੁਰਸ਼ਾਂ ਦਾ ਸਾਰਿਆਂ ਦਾ ਹੀ ਬਹੁਤ ਯੋਗਦਾਨ ਹੈ ਜੀ।
ਇੱਥੇ ਰਾਤ ਦੀ ਬਹੁਤ ਜ਼ਿਆਦਾ ਢਾਹ ਲੱਗੀ ਹੋਈ ਹੈ। ਹਜੇ ਤੱਕ ਸਵੇਰ ਦਾ ਸਾਰਿਆਂ ਨੂੰ ਪਤਾ ਲੱਗ ਗਿਆ, ਡੀਸੀ, ਐਸਡੀਐਮ ਕੋਈ ਨਹੀਂ ਇੱਥੇ ਆਇਆ ਜੀ, ਪ੍ਰਸ਼ਾਸਨ ਬਿਲਕੁਲ ਨਹੀਂ ਆਇਆ। ਔਰ ਪਿੰਡ ਦੇ ਨੌਜਵਾਨ ਸਵੇਰੇ ਤੋਂ ਲੱਗੇ ਹੋਏ ਨੇ ਦਰਖਤ ਵਿੱਚ ਪਾ ਪਾ ਕੇ ਕਿ ਉਹਦੀ ਠੱਲ ਰੁਕ ਜਾਵੇ, ਲੇਕਿਨ ਜਿਹੜੀ ਇਹ ਢਾਹ ਏ ਹੱਦ ਤੋਂ ਵੱਧ ਲੱਗੀ ਹੋਈ ਹੈ ਤੇ ਜਿਹੜੀ ਇਹਦੀ ਰਫ਼ਤਾਰ ਹੈ ਨਾ ਜਿਹੜੀ ਪਾਣੀ ਦੀ, ਬਹੁਤ ਜ਼ਿਆਦਾ ਸਪੀਡ ਦੇ ਵਿੱਚ ਹੈ। ਇਸ ਦੇ ਨਾਲ ਹੀ ਸਾਡਾ ਸਕੂਲ ਹੈ ਜਿਹੜਾ ਆਂਗਣਵਾੜੀ ਸਕੂਲ ਹੈ, ਉਹਨੂੰ ਬਹੁਤ ਜ਼ਿਆਦਾ ਖਤਰਾ ਹੈ। ਸੰਗਤ ਨੂੰ ਅਪੀਲ ਹੈ, ਮਹਾਂਪੁਰਖਾਂ ਨੂੰ ਅਪੀਲ ਹੈ ਕਿ ਇਹ ਇੱਥੇ ਜਲਦ ਤੋਂ ਜਲਦ ਆ ਕੇ ਸੇਵਾ ਲਈ ਆਉਣ, ਟਰਾਲੀਆਂ ਬੋਰੇ ਭਰ ਕੇ ਜਿੱਦਾਂ ਵੀ ਸੇਵਾ ਲੱਗੇ ਇੱਥੇ ਕਰਨ।
ਕਪੂਰਥਲਾ ਤੋਂ ਕੈਮਰਾਮੈਨ ਪ੍ਰਭ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.